ਤੋਂ ਆਹ ਵੇਖ ਲਓ ਜੀ, ਝੋਨਾ ਜਿਹੜਾ 10-15 ਦਿਨ ਹੋਏ ਡੁੱਬੇ ਨੂੰ, ਆਹ ਜਿਹੜਾ ਅੱਜ ਪਾਣੀ ਲੱਥਾ ਜੀ ਤੇ ਆਹ ਵੇਖ ਲਓ ਆਹ।
ਪਾਣੀ ਤਾਂ ਅਜੇ ਵੀ ਲੱਥਾ ਜੀ?
ਨਹੀਂ ਜੀ।
ਨਹੀਂ, ਅਜੇ ਪਾਣੀ ਕਿਰਨ ਦਾ ਪਾਣੀ ਅਜੇ ਆ ਵੀ।
ਉਧਰ ਪਰ 26 ਤਰੀਕ ਦਾ ਡੁੱਬਾ ਜੇ, 26 ਤਰੀਕ ਦਾ।
ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਟਾਈਮ ਜੋ ਖੜੇ ਹਾਂ ਆਪਾਂ ਪਿੰਡ ਰਹੀਮਾਬਾਦ ਵਿਖੇ, ਜਿੱਥੇ ਹੜ੍ਹ ਦੇ ਪਾਣੀ ਨੇ ਹਰ ਪਾਸੇ ਨੁਕਸਾਨ ਕੀਤਾ ਹੈ। ਪਿੰਡ ਰਹੀਮਾਬਾਦ ਦੀ ਪੈਲੀ ਵੀ ਬਹੁਤ ਜ਼ਿਆਦਾ ਖਰਾਬ ਹੋਈ ਹੈ, ਫਸਲ ਖਰਾਬ ਹੋ ਚੁੱਕੀ ਹੈ। ਸਾਡੇ ਨਾਲ ਪਿੰਡ ਦੇ ਕਿਸਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ, ਕੀ ਨਾਂ ਜੀ ਆਪਣਾ ਜੀ?
ਹੀਰਾ ਸਿੰਘ ਜੀ।
ਕੀ ਹੈਗਾ ਜੀ ਮਾਹੌਲ ਪਿੰਡ ਦਾ ਜੀ?
ਮਾਹੌਲ ਬਹੁਤ ਮਾੜਾ ਜੀ।
ਕਿੰਨੀ ਕੁ ਪੈਲੀ ਜਿਹੜੀ ਖਰਾਬ ਹੋਈ ਹੈ?
ਇਹ 1000 ਕੁ ਕਿੱਲਾ ਹੋ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੁਹਾਡੀ ਕਿੰਨੀ ਪੈਲੀ ਵਿੱਚ?
ਮੇਰੀ 8 ਕਿੱਲੇ ਥਾਂ ਜੀ।
8 ਕਿੱਲੇ।
ਅੱਠੇ ਅੱਠੇ ਖਰਾਬ ਹੋ ਗਿਆ ਜੀ।
ਮਤਲਬ ਆਪਣੇ ਮਾਲਕੀ ਜਾਂ?
ਮਾਲਕੀ ਜੀ, ਮਾਲਕੀ ਜੀ। ਥੋੜਾ ਜਿਹਾ ਹੈਗਾ ਕਿੱਲਾ ਥਾਂ ਠੇਕੇ ਲਿਆ ਜੀ।
ਬਾਕੀ ਮਾਲਕੀ ਹੈ।
ਮਾਲਕੀ, ਹਾਂਜੀ।
ਭਾਈ, ਆਪਣਾ ਕੀ ਨਾਂ ਜੀ?
ਪ੍ਰਭਜੋਤ ਸਿੰਘ ਜੀ।
ਤੇ ਆਪਣੀ ਕਿੰਨੀ ਪੈਲੀ ਜੀ ਖਰਾਬ ਹੋਈ?
ਮੇਰੇ ਕੋਲ ਜੀ 14 ਕਿੱਲੇ ਆਪਣੀ ਤੇ ਕਿੱਲਾ 1.5 ਕਿੱਲੇ ਠੇਕੇ ਤੇ।
ਜੀ।
ਸਾਰੀ ਯਾਨੀ ਕਿ ਸਾਰਾ ਹੀ ਖਰਾਬ ਹੀ ਹੋ ਗਿਆ ਟੋਟਲ ਹੀ।
ਟੋਟਲ ਖਰਾਬ ਹੋ ਗਈ?
ਟੋਟਲ ਹੀ ਆ ਜੀ। ਆਹ ਸਾਹਮਣੇ ਤੁਹਾਡੇ 50% ਤਾਂ ਇਦਾਂ ਹੀ ਆ, 8 ਕਿੱਲੇ ਥਾਂ ਇਦਾਂ ਹੀ ਹੈ ਤੇ ਕੁਝ ਉੱਤੇ ਹਰਾ ਲੱਗਦਾ ਹੈ, ਲੇਕਿਨ ਉਹ ਵੀ ਬਿਲਕੁਲ ਚਿੱਟੀਆਂ ਮੁੰਜਰਾਂ ਨਿਕਲ ਰਹੀਆਂ ਨੇ। ਬਿਲਕੁਲ ਨਸਾਰੇ ਤੇ ਜਿੱਦਣ ਪਾਣੀ ਆਇਆ 26 ਤਰੀਕ ਨੂੰ ਜੋ ਡੁੱਬਾ ਸੀ ਤੇ ਉਹ 7-8 ਦਿਨ ਬਾਅਦ ਪਾਣੀ ਖਾਲੀ ਹੋ ਗਿਆ। ਆਹ ਜਿਹੜਾ ਅਜੇ ਤੱਕ ਨਹੀਂ ਖਾਲੀ ਹੋ ਰਿਹਾ।
ਤੇ ਡੰਗਰਾਂ ਦੇ ਚਾਰੇ ਦਾ ਕਿੱਦਾਂ ਕਰਦੇ ਆ?
ਡੰਗਰਾਂ ਤੇ ਜੇ ਚਾਰਾ ਸਰ ਜਿਹੜੇ ਸੇਵਾਦਾਰ ਦੇ ਕੇ ਗਏ ਨੇ ਉਹ ਪਾਉਣ ਡੇ, ਕੋਈ ਚਾਚਾ ਜੀ ਦੇ ਹਵੇਲੀ ਬੱਧੇ ਡੰਗਰ, ਉਹਨਾਂ ਦੀ ਤੂੜੀ ਤਰੀ ਪਾਉਣ ਡੇ ਆ। ਆਪਣੀ ਜਿਹੜੀ ਇੱਥੇ ਤੂੜੀ ਤਰੀ ਸਾਰੀ ਖਰਾਬ ਹੋ ਗਈ।
ਪੰਜ ਸੱਤ ਡੇਰੇ ਜਾਂ ਨਾ ਇੱਥੇ ਤੂੜੀ ਬਚੀ ਹੈ, ਨਾ ਹੀ ਰੂੜੀ ਬਚੀ ਹੈ। ਬਚੀ ਤੂੜੀ ਤੇ ਕਿਤੇ ਰਹਿ ਗਈ ਜੀ। ਬਹੁਤ ਮਾੜਾ ਹਾਲ ਹੋਇਆ ਜੀ।
ਤੁਹਾਡੇ ਨਾਲ ਹੋਰ ਵੀ ਮੌਜੂਦ ਨੇ ਗੱਲ। ਭਾਜੀ, ਕੀ ਨਾਂ ਜੀ ਆਪਣਾ?
ਭਾਈ, ਮੈਂ ਸੁਖਵਿੰਦਰ ਸਿੰਘ।
ਤੇ ਪਿੰਡ ਕਿੰਨੀ ਪੈਲੀ ਆਪਣੀ ਜਿਹੜੀ ਖਰਾਬ ਹੋਈ?
ਰਹੀਮਾਬਾਦ ਜੀ, ਰਹੀਮਾਬਾਦ। ਸਾਡੀ ਚਾਰ ਭਾਈਆਂ ਜੀ, 8 ਕਿੱਲੇ ਪੈਲੀ ਖਰਾਬ ਹੋ ਗਈ।
ਸਾਰੀ ਖਰਾਬ ਹੋ ਗਈ?
ਹਾਂ, ਸਾਰੀ ਖਰਾਬ ਹੋ ਗਈ।
ਮਾਲਕੀ ਜਾਂ ਠੇਕੇ ਤੇ?
ਮਾਲਕੀ ਸੀ।
ਸਾਰੀ ਮਾਲਕੀ ਸੀ।
ਮਾਲਕੀ ਸੀ।
ਅੱਗੋਂ ਕਣਕ ਦੀ ਕੋਈ ਆਸ?
ਅਜੇ ਕੋਈ ਆਸ ਨਹੀਂ ਜੀ, ਪੈਲੀ ਪਤੇ ਪਾਣੀ ਅਜੇ ਪੈਲੀਆਂ 'ਚ ਖਲੋਤਾ ਜੀ, ਕੋਈ ਆਸ ਨਹੀਂ ਅੱਗੋਂ ਕੋਈ ਬੱਤਰ ਪੈਲੀਆਂ ਆਉਣਗੀਆਂ, ਨਹੀਂ ਆਉਣਗੀਆਂ, ਅਜੇ ਕੋਈ ਸੰਭਾਵਨਾ ਨਹੀਂ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੋਵੇ?
ਪ੍ਰਸ਼ਾਸਨ ਅਧਿਕਾਰੀ ਆਉਂਦੇ ਜੀ, ਉੱਤੋਂ ਤੋਂ ਵੇਖ ਕੇ ਚਲੇ ਜਾਂਦੇ ਨੇ। ਹਾਂਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਅਮਰਜੀਤ ਸਿੰਘ ਜੀ।
ਪਿੰਡ ਰਹੀਮਾਬਾਦ?
ਪਿੰਡ ਰਹੀਮਾਬਾਦ ਤੋਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਜੀ?
ਸਾਡਾ ਵੀ 13-14 ਕਿੱਲੇ ਹੋ ਗਿਆ ਜੇ, 5 ਕਿੱਲੇ ਠੇਕੇ ਤੇ ਲਏ ਸੀ, ਉਹ ਵੀ ਬਿਲਕੁਲ ਬਰਬਾਦ ਹੋ ਗਏ। ਜਿਹੜੇ ਰਹੀਮਾਬਾਦ ਦਾ ਸੰਭ ਆ, ਇਹਦੇ ਡੇਰਾ ਬਾਬਾ ਨਾਨਕ ਰੋਡ ਦੇ ਨਾਲ ਲੱਗਦਾ ਏ, ਉਹ ਵੀ ਬਿਲਕੁਲ ਬਰਬਾਦ ਹੋ ਗਿਆ। ਅਜੇ ਤੱਕ ਪ੍ਰਸ਼ਾਸਨ ਨੇ ਸਾਰ ਹੀ ਨਹੀਂ ਲਈ ਇਹ ਪਿੰਡ ਦੀ। ਜੋ ਕੋਈ ਵੀ ਆਉਂਦਾ ਇੱਥੇ ਪਿੰਡ ਵੱਲੋਂ ਵੇਖ ਕੇ ਉੱਚੇ ਥਾਂ ਤੋਂ ਚੱਲ ਜਾਂਦੇ ਨੇ। ਤੂੜੀਆਂ ਨਹੀਂ ਕਿਸੇ ਦੀਆਂ ਬਚੀਆਂ ਡੇਰਿਆਂ ਤੇ, ਬਹੁਤ ਮੁਸ਼ਕਲ ਆ। ਤੇ ਇੱਥੇ ਡੰਗਰਾਂ ਦੀ ਬਹੁਤ ਬੁਰੀ ਹਾਲਤ ਆ। ਪਿੰਡ ਖੜ ਕੇ ਡੰਗਰ ਇਹਨਾਂ ਨੇ ਜਾਨਾਂ ਬਚਾਈਆਂ ਨੇ ਆਪਣੀਆਂ। ਆਹ ਝੋਨਾ ਵੇਖੋ ਸਾਰਾ ਬਰਬਾਦ ਹੋ ਗਿਆ ਜੇ ਇਹਨਾਂ ਦਾ। ਕੋਈ ਵੀ ਜ਼ਿਮੀਂਦਾਰ ਸੁਖੀ ਨਹੀਂ ਜੇ। ਜਿਹੜੇ ਉੱਚੇ ਥਾਂ ਵੱਲ ਨੇ ਉਹ ਥੋੜਾ ਬਹੁਤਾ ਸੁਖੀ ਨੇ, ਬਾਕੀ ਰਹੀਮਾਬਾਦ ਜਿਹੜਾ ਸੱਕੀ ਦੇ ਕੰਢੇ ਤੇ ਜਿੰਨੀ ਵੀ ਪੈਲੀ ਆ ਉਹ ਅਲੱਗ ਅਲੱਗ ਸਭ ਪੂਰੀ ਖਰਾਬ ਹੋ ਗਈ ਆ। ਜਿਹੜੀ ਹਰੀ ਫਸਲ ਦਿਖਦੀ ਆ ਉਹਨੂੰ ਵੀ ਕਾਲੀਆਂ ਮੁੰਜਰਾਂ ਤੇ ਚਿੱਟੀਆਂ ਮੁੰਜਰਾਂ ਜਿਹੜੀਆਂ ਨਿਕਲਣ ਡੀਆਂ ਜਿਹੜੇ, ਤੇ ਜਿਹੜਾ ਕਿਸਾਨ ਆ ਬਿਲਕੁਲ ਹੀ ਉਹਦੀ ਹਾਲਤ ਇੰਨੀ ਖਰਾਬ ਹੋ ਗਈ ਆ ਕਿ ਉਹ ਕਾਹੇ ਜੋਗਾ ਰਿਹਾ ਹੀ ਨਹੀਂ ਹੈ।
ਇਹ ਪਾਣੀ ਜਿਹੜਾ ਆਇਆ KALANAUR ਵਾਲੀ ਸਾਈਡ ਤੋਂ ਆਇਆ ਜਾਂ ਡੇਰਾ ਬਾਬਾ ਨਾਨਕ ਵੱਲੋਂ ਮਾਰ ਕੀਤੀ ਹੈ?
ਇਹ ਡੇਰਾ ਬਾਬਾ ਨਾਨਕ ਤੋਂ ਜਿਹੜੀ ਧੁੱਸੀ ਟੁੱਟੀ ਆ, ਉਹਨੇ ਅੱਗੋਂ ਡੱਕਾ ਡਾਹਤਾ ਏ। ਜਿਹੜੀ ਪਿੱਛੋਂ ਇਧਰੋਂ ਕਿਤੋਂ ਪਾਣੀ ਆਇਆ ਏ ਗਾਲੜੀ ਵੱਲੋਂ, ਤੇ ਉਹਨੇ ਜ਼ਿਆਦਾ ਮਾਰ ਕੀਤੀ ਏ, ਅੱਗੇ ਗਾਂਹ ਪਾਣੀ ਨਹੀਂ ਗਿਆ। ਅਜੇ ਤੱਕ ਵੀ ਇਹ ਸੱਕੀ ਦਾ ਪਾਣੀ ਜਿਹੜਾ ਨਿਕਾਸ ਕਿਤੇ ਹੋਣ ਨਹੀਂ ਡਿਆ। ਅੱਗੇ ਜਿਹੜਾ ਹਾਈਵੇ ਬਣਿਆ, ਉਹਨੇ ਰੋਕ ਦਿੱਤਾ, ਅੱਗੇ ਕੋਈ ਜਗ੍ਹਾ ਨਹੀਂ ਹੈ ਪਾਣੀ ਨਿਕਲਣ ਨੂੰ। ਇੱਕੋ ਹੀ ਪੁਲ ਆ ਜਿਹੜਾ ਸਰਕਾਰ ਮਾਸੀਆਂ, ਉਹ ਪੁਲ ਥਾਣੀ ਇੱਕ ਦਰ ਥਾਣੀ ਪਾਣੀ ਜਾਣ ਡਿਆ ਜੇ। ਤੇ ਇਹ ਤੇ ਜਿਹੜਾ ਸਾਡੇ ਨਾਲ ਹੋ ਗਿਆ, ਹੋ ਗਿਆ, ਗਾਂਹ ਵੀ ਸਾਡੀ ਫਸਲ ਕੋਈ ਇਦਾਂ ਮੀਂਹ ਪੈ ਗਿਆ ਤੇ ਨਹੀਂ ਹੋ ਸਕਦੀ। ਇੰਨੀ ਮਾੜੀ ਹਾਲਤ ਆ ਕਿ ਅਸੀਂ ਬਿਲਕੁਲ ਰੋਡ ਤੇ ਆ ਗਏ ਹਾਂ।
ਅਸੀਂ ਦੇਖ ਰਹੇ ਵੀ ਲੋਕ ਤੁਸੀਂ ਵਿੱਚ ਵੜੇ ਸੀ ਝੋਨੇ ਦੇ, ਪਰ ਜੋ ਹਾਲਾਤ ਇਹਦੇ ਸਾਰੇ ਪਾਸੇ ਇਹੀ ਹਾਲਾਤ ਨੇ।
ਹਾਂਜੀ, ਜੋ ਵੀ ਸੱਕੀ ਦੇ ਆਸ-ਪਾਸ ਇਧਰ ਪੈਲੀਆਂ ਨੇ, ਡੇਰਾ ਬਾਬਾ ਨਾਨਕ ਰੋਡ ਤੱਕ ਰਹੀਮਾਬਾਦ ਦਾ ਜਿੰਨਾ ਸੱਕੀ ਵੱਲ ਏਰੀਆ ਏ, ਗਾਂਹ ਨਵੀਂ ਨਗਰ ਨੂੰ ਲੱਗਦਾ, ਸਾਰਾ ਤਕਰੀਬਨ ਹੀ ਖਰਾਬ ਹੋ ਗਿਆ ਏ। ਉੱਤੋਂ ਉੱਤੋਂ ਹਰਿਆ ਜਾਪਦਾ ਏ, ਜਦੋਂ ਮੁੰਜਰਾਂ ਨਿਕਲਦੀਆਂ ਨੇ, ਕਾਲੀਆਂ ਤੇ ਚਿੱਟੀਆਂ ਨਿਕਲਦੀਆਂ ਨੇ।
ਕੋਈ ਮਤਲਬ ਪਸ਼ੂਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਪਸ਼ੂਆਂ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਪਸ਼ੂ ਵੀ ਵਗ ਰਲ ਗਏ ਨੇ, ਕੋਈ ਚਾਰਾ ਨਹੀਂ ਮਿਲ ਰਿਹਾ, ਕੋਈ ਗੱਲ ਨਹੀਂ ਬਾਤ ਨਹੀਂ। ਉਹ ਪਿੰਡ ਦੇ ਵੱਲ ਆਉਂਦੇ ਨੇ ਲੋਕੀ, ਪਰਾਂ ਪਰਾਂ ਹੀ ਚੱਲ ਜਾਂਦੇ ਨੇ। ਜਿਹੜੇ ਇੱਧਰ ਡੇਰਾ ਬਾਬਾ ਨਾਨਕ ਰੋਡ ਵੱਲ ਨੇ, ਉਹਨਾਂ ਨੂੰ ਕੋਈ ਆ ਕੇ ਪੁੱਛਦਾ ਨਹੀਂ ਵੀ ਤੁਹਾਨੂੰ ਤੂੜੀ ਦੀ ਜ਼ਰੂਰਤ ਆ ਜਾਂ ਕੀ ਜ਼ਰੂਰਤ ਆ। ਬਹੁਤ ਮੁਸ਼ਕਲ ਨਾਲ ਜੀ ਰਹੇ ਨੇ ਕਿਸਾਨ।
ਤੁਹਾਡੇ ਵੱਲ ਕੋਈ ਵੀ ਮਤਲਬ ਚਾਰਾ ਲੈ ਕੇ ਜਾਂ ਕੋਈ ਉਹ ਨਹੀਂ ਪਹੁੰਚੇ ਜੀ?
ਪਿੰਡ ਆਏ ਨੇ ਕੁਛ, ਪਿੰਡੋਂ ਜਿਹੜਾ ਥੋੜਾ ਬਹੁਤਾ ਮਿਲ ਜਾਂਦਾ, ਮਿਲ ਜਾਂਦਾ। ਜਿਹੜਾ ਬਿਲਕੁਲ ਸੱਕੀ ਦੇ ਨਾਲ, ਪੁਲ ਦੇ ਨਾਲ, ਰਹੀਮਾਬਾਦ ਪੁਲ ਦੇ ਨਾਲ ਲੱਗਦੇ ਨੇ ਡੇਰੇ, ਉਹਨਾਂ ਦੀ ਬਹੁਤ ਬੁਰੀ ਹਾਲਤ ਆ। ਉਹਨਾਂ ਦਾ ਨਾ ਤੂੜੀ ਬਚਿਆ ਨਾ ਕੁਛ, ਬਿਲਕੁਲ ਹੀ। ਪਿੰਡ 'ਚ ਜਾ ਕੇ ਸੜਕ ਤੇ ਵਿਚਾਰਿਆਂ ਨੇ ਡੰਗਰ ਪਤਾ ਨਹੀਂ ਕਿੱਧਰ ਬੱਧੇ ਆ ਕਿੱਧਰ ਨਹੀਂ, ਕੋਈ ਸਾਰ ਨਹੀਂ ਲੈਣ ਡਿਆ।
ਪਿੰਡ ਦੀ ਕਿੰਨੀ ਕੁ ਜ਼ਮੀਨ ਜਿਹੜੀ ਖਰਾਬ ਹੋਈ ਟੋਟਲ?
ਮੇਰੇ ਹਿਸਾਬ ਨਾਲ ਕਿ 50% ਜਿਹੜੀ ਆ 1000 ਕਿੱਲੇ ਤੋਂ ਵੱਧ ਹੀ ਹੋਣੀ ਆ ਜਿਹੜੀ ਖਰਾਬ ਹੋ ਗਈ ਆ, ਇਹ ਤੋਂ ਘੱਟ ਨਹੀਂ ਹੈਗੀ।
ਸੋ ਇਹ ਸਨ ਪਿੰਡ ਰਹੀਮਾਬਾਦ ਦੇ ਕਿਸਾਨ, ਜਿਨ੍ਹਾਂ ਨੇ ਕਿਹਾ ਕਿ ਪਿੰਡ ਦੀ ਹੜ੍ਹ ਦੇ ਨਾਲ ਘੱਟੋ ਘੱਟ 1000 ਏਕੜ ਦੇ ਕਰੀਬ ਫਸਲ ਖਰਾਬ ਹੋ ਚੁੱਕੀ ਹੈ, ਪਰ ਅਜੇ ਤੱਕ ਵੀ ਕੋਈ ਸਾਰ ਲੈਣ ਨਹੀਂ ਪਹੁੰਚਿਆ। ਬਣੇ ਰਹੋ KALANAUR POST NEWS ਨਾਲ। ਧੰਨਵਾਦ।